ਹਾਜੀ ਡੀਐਸਪੀ ਸਾਹਿਬ ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ ਉਸੇ ਮਾਮਲੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਨਿਪਟਾਇਆ ਜੀ ਇਹਦੇ ਵਿੱਚ ਜਿਹੜੇ ਕੰਪਲੇਨਰਟ ਸੀ ਆਪਣਾ ਰੇਸ਼ਮ ਸਿੰਘ ਉਹਨੇ ਆਪਣੀ ਕੰਪਲੇਟ ਜਿਹੜੀ ਵਾਸਲੇ ਰਹੀ ਤੇ ਇਸ ਕਰਕੇ ਅਸੀਂ ਜਿਹੜੀ ਐਫਆਰ ਨੰਬਰ 23 ਥਾਣਾ ਸਿਟੀ ਰਾਮਪੁਰਾ ਦਰਜ ਹੋਈ 25 ਫਰਵਰੀ ਨੂੰ ਉਹਨੂੰ ਅਸੀਂ ਕੈਨਸਲ ਕਰਦੇ ਆਫੀਸ਼ੀਅਲੀ ਕਦੋਂ ਕਵੈਸ਼ ਹੋ ਸਕਦੀ ਹੈ ਜੀ ਇਹ ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦੇਾਂਗੇ ਔਰ ਬਿਆਨ ਕਰਾ ਕੇ ਉਹਨਾਂ ਦੇ ਤੇ ਇੱਕ ਦੋ ਬਿਲਕੁਲ ਖਤਮ ਹੋ ਗਿਆ ਲੋਕ ਆਵਾਜ਼ ਦੇ ਸੰਚਾਲਕ ਪੱਤਰਕਾਰ ਮਨਿੰਦਰਜੀਤ ਸਿੰਘ ਦੇ ਖਿਲਾਫ ਰਾਮਪੁਰਾ ਥਾਣੇ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ ਇਹ ਐਫ ਆਈ ਆਰ ਜਿਹੜੀ ਦਰਜ ਹੋਈ ਸੀ ਇਹ ਬਲਕਾਰ ਸਿੰਘ ਸਿੱਧੂ ਜਿਹੜੇ ਰਾਮਪੁਰਾ ਫੂਲ ਤੋਂ ਐਮ ਐਲ ਏ ਆ ਉਹਨਾਂ ਦੇ ਇੱਕ ਪੀ ਏ ਐ ਰੇਸ਼ਮ ਸਿੰਘ ਉਹਨਾਂ ਦੇ ਬਿਆਨ ਤੇ ਦਰਜ ਹੋਈ ਸੀ ਔਰ ਉਹ ਤੋਂ ਬਾਅਦ ਲੋਕਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਵਿਰੋਧ ਖੜਾ ਹੋ ਗਿਆ ਨਤੀਜਾ ਇਹ ਹੋਇਆ ਕਿ 2 ਦਿਨ ਪਹਿਲਾਂ ਬਠਿੰਡੇ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਵਿਚਾਰ ਵਟਾਂਦਰਾ ਕਰਨ ਵਾਸਤੇ ਉਸ ਮੀਟਿੰਗ ਦੇ ਵਿੱਚ ਐਡਾ ਵੱਡਾ ਇਕੱਠ ਹੋ ਗਿਆ ਤੇ ਉਸ ਇਕੱਠ ਦਾ ਜਿਹੜਾ ਰੋਸ ਸੀ ਉਸ ਰੋਸ ਦੇ ਚਲਦਿਆਂ ਸਰਕਾਰ ਨੂੰ ਵੀ ਇਹ ਲੱਗਿਆ ਕਿ ਗੱਲ ਗਲਤ ਹੋ ਗਈ ਪੁਲਿਸ ਪ੍ਰਸ਼ਾਸਨ ਨੂੰ ਵੀ ਲੱਗਿਆ ਗੱਲ ਗਲਤ ਹੋਈ ਫਿਰ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਜਤਿੰਦਰ ਸਿੰਘ ਪੱਲਾ ਜਿਹੜੇ ਪੰਜਾਬ ਸਰਕਾਰ ਦੇ ਪ੍ਰਤੀਨਿਧ ਵਜੋਂ ਇੱਕ ਵਿਚੋਲੇ ਦੀ ਭੂਮਿਕਾ ਚਾਏ ਉਹਨਾਂ ਨੇ ਅਨਥਕ ਕੋਸ਼ਿਸ਼ਾਂ ਕੀਤੀਆਂ ਔਰ ਉਹਨਾਂ ਵੱਲੋਂ ਦਿੱਤੀ ਸ਼ੋਰਟੀ ਦੇ ਆਧਾਰ ਦੇ ਉੱਤੇ ਹੁਣ ਇਹ ਫੈਸਲਾ ਹੋ ਗਿਆ ਕਿ ਮਨਿੰਦਰਜੀਤ ਦੇ ਖਿਲਾਫ ਜੋ ਐਫਆਈਆਰ ਦਰਜ ਹੋਈ ਹੈ ਉਹਦੇ ਵਿੱਚੋਂ ਇਹਨਾਂ ਨੂੰ ਸਿਰਫ ਬੇਗੁਨਾਹ ਨਹੀਂ ਕੀਤਾ ਜਾਊਗਾ ਉਹ ਐਫਆਈਆਰ ਜਿਹੜੀ ਹੈਗੀ ਹੈ ਉਹ ਐਫਆਈਆਰ ਰੱਦ ਕਰਵਾਈ ਜਾ ਰਹੀ ਹੈ ਬਾਯਾ ਕੋਰਟ ਇਸ ਲਈ ਜਿੱਥੇ ਅਸੀਂ ਭੱਲਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਉੱਥੇ ਅਸੀਂ ਪੰਜਾਬ ਭਰ ਦੇ ਲੋਕਾਂ ਨੂੰ ਬੁੱਧੀਜੀਵੀਆਂ ਨੂੰ ਵਕਵਕ ਜਨਤਕ ਜਥੇਬੰਦੀਆਂ ਦੇ ਪ੍ਰਤੀਨਿਧਾਂ ਨੂੰ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਵੱਲੋਂ ਦਿਖਾਈ ਗਈ ਚੌਕਸੀ ਤੇ ਉਤਸ਼ਾਹ ਦੀ ਵਜ੍ਹਾ ਕਰਕੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਔਰ ਪੰਜਾਬ ਸਰਕਾਰ ਇਹ ਯੂ ਟਰਨ ਲੈਣ ਲਈ ਕੰਮ ਜਿਹੜੀ ਮਜਬੂਰ ਹੋਈ ਹੈ ਔਰ ਇਹ ਐਫ ਆਈ ਆਰ ਕੈਨਸਲ ਹੋ ਰਹੀ ਹੈ ਕਿਉਂਕਿ ਕੱਲ ਮਿਤੀ 3 ਤਾਰੀਖ ਨੂੰ ਬਠਿੰਡਾ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਟੈਸਟ ਮਾਰਚ ਰੱਖਿਆ ਸੀ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਭਾਗ ਲੈਣਾ ਸੀ ਸੋ ਅਸੀਂ ਮਹਿਸੂਸ ਕੀਤਾ ਕਿ ਜਥੇਬੰਦੀਆਂ ਨੂੰ ਹੁਣ ਇੱਥੇ ਬੁਲਾਉਣ ਦੀ ਕੋਈ ਲੋੜ ਨਹੀਂ ਰਹਿਣੀ ਲੋਕਾਂ ਦਾ ਅਸੀਂ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦੇ ਲੋਕਾਂ ਨੇ ਜੋ ਸਾਨੂੰ ਸਪੋਰਟ ਦਿੱਤੀ ਹੈ ਅਸੀਂ ਉਹਦਾ ਧੰਨਵਾਦ ਕਰਦੇ ਆਂ ਤੇ ਬੇਨਤੀ ਕਰਦੇ ਆਂ ਕਿ ਕੱਲ ਦੇ ਪ੍ਰੋਗਰਾਮ ਚ ਨਾ ਆਇਆ ਜਾਵੇ ਕੱਲ ਦਾ ਪ੍ਰੋਗਰਾਮ ਕੈਨਸਲ ਕੀਤਾ ਜਾਂਦਾ ਹੈ ਉਹਨੂੰ ਹੁਣ ਕਰਨ ਦੀ ਕੋਈ ਲੋੜ ਨਹੀਂ ਕਿਉਂਕਿ ਸਾਡਾ ਮਨੋਰਥ ਹਾਲ ਹੋ ਗਿਆ ਨਾਲ ਹੀ ਅਸੀਂ ਕਿਉਂਕਿ ਕੱਲ ਪੰਜਾਬ ਸਰਕਾਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੀ ਇੱਕ ਮੀਟਿੰਗ ਹੋਣੀ ਹੈ ਔਰ ਉਹ ਮੀਟਿੰਗ ਵੀ ਬੜੀ ਮਹੱਤਵਪੂਰਨ ਹੈ ਪੰਜਾਬ ਦੇ ਭਵਿੱਖ ਨਾਲ ਜੁੜੀ ਹੋਈ ਹੈ ਇਸ ਲਈ ਅਸੀਂ ਕਿਸਾਨ ਆਗੂਆਂ ਦਾ ਜਿੱਥੇ ਧੰਨਵਾਦ ਕਰਦੇ ਆਂ ਉੱਥੇ ਕਿਸਾਨਾਂ ਗਊਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਪਣਾ ਸਮਾਂ ਹੁਣ ਇੱਧਰ ਨਾ ਬਰਬਾਦ ਕਰਿਓ ਤੁਸੀਂ ਚੰਡੀਗੜ੍ਹ ਜਾਓ ਚੰਡੀਗੜ੍ਹ ਜਾ ਕੇ ਆਪਣੀ ਮੀਟਿੰਗ ਕਰੋ ਔਰ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕਰੋ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਠਿੰਡਾ ਦਾ ਸਮੁੱਚਾ ਪੱਤਰਕਾਰ ਭਾਈਚਾਰਾ ਜਿਹਦੇ ਵਿੱਚ ਬਠਿੰਡਾ ਪ੍ਰੈਸ ਕਲੱਬ ਵੀ ਹੈ ਪੰਜਾਬ ਚੰਡੀਗੜ੍ਹ ਪੱਤਰਕਾਰ ਪ੍ਰੀਸ਼ਦ ਵੀ ਹੈ ਆਰਾਮਪੁਰਾ ਫੂਲ ਗੋਨੇਆਣਾ ਭਗਤਾ ਤਲਵੰਡੀ ਸਾਬੋ ਜਿੰਨੇ ਵੀ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਕਲੱਬ ਹੈ ਉਨਾ ਸਾਰੇ ਕਲਮਾਂ ਵੱਲੋਂ ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਇਨਸਾਫ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ ਹੈ ਔਰ ਅਸੀਂ ਕਿਉਂਕਿ ਸਾਰਾ ਪੱਤਰਕਾਰ ਭਾਈਚਾਰਾ ਇਸ ਫੈਸਲੇ ਤੋਂ ਸੰਤੁਸ਼ਟ ਹੈ ਇਸ ਲਈ ਦੁਬਾਰਾ ਫਿਰ ਸਾਰਿਆਂ ਦੀ ਸੇਵਾ ਦੇ ਵਿੱਚ ਬੇਨਤੀ ਹੈ ਕਿ ਕੱਲ ਦਾ ਪ੍ਰੋਗਰਾਮ ਕੈਨਸਲ ਕਰ ਦਿੱਤਾ ਗਿਆ ਕੱਲ ਨੂੰ ਕਿਰਪਾ ਕਰਕੇ ਨਾ ਆਇਆ ਜਾਵੇ ਤੇ ਦੁਬਾਰਾ ਫਿਰ ਅਸੀਂ ਮਨਿੰਦਰਜੀਤ ਨੂੰ ਵਧਾਈ ਦਿੰਦੇ ਹਾਂ ਕਿ ਇੱਕ ਅਜਿਹਾ ਪੱਤਰਕਾਰ ਹੈ ਜੋ ਦਾ ਪੱਤਰਕਾਰ ਹੈ ਜਿਹੜਾ ਹਮੇਸ਼ਾ ਬੇਇਨਸਾਫੀ ਦੇ ਖਿਲਾਫ ਲੜਦਾ ਹੈ ਔਰ ਉਮੀਦ ਕਰਦੇ ਆ ਕਿ ਭਵਿੱਖ ਦੇ ਵਿੱਚ ਵੀ ਆਪਦੀ ਲੜਾਈ ਜਾਰੀ ਰੱਖੂਗਾ ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਲੋਕ ਵਾਈਟੀਵੀ ਨਾਲ ਖੜੇ ਸਾਡੇ ਨਾਲ ਖੜੇ ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਇਹ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ ਉਹ ਰੱਦ ਪੁਲਿਸ ਤੇ ਹੀ ਨਹੀਂ ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਸੋ ਇਹ ਜਿਹੜੀ ਜਿੱਤ ਹੋਈ ਹੈ ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ ਪੰਜਾਬ ਦੇ ਲੋਕਾਂ ਨੇ ਐਨਾ ਪਿਆਰ ਦਿੱਤਾ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ ਸਟੂਡੈਂਟ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ ਲੋਕਾਂ ਨੇ 5-6 ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ ਹੋਕੇ ਦੁਆਰੇ ਸੀ ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ ਐਨੇ ਫੋਨ ਲੋਕਾਂ ਨੇ ਕੀਤੇ ਲੋਕਾਂ ਨੇ ਸਾਨੂੰ ਆਪਣਾ ਮੰਨਿਆ ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਨੂੰ ਵਾਪਸ ਲੈ ਰਿਹਾ ਇਹ ਸਾਰਾ ਤੁਹਾਡੀ ਬਦੌਲਤ ਹੈ ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ ਸਾਰਾ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ ਦੀ ਗਲਤੀਆਂ ਨਹੀਂ ਕਰਨ ਲੱਗ ਗਏ ਸੋ ਜਿੰਨਾ ਤੁਸੀਂ ਮਾਣ ਦਿੱਤਾ ਪਿਆਰ ਦਿੱਤਾ ਮੈਂ ਤੁਹਾਡੀ ਬਦੌਲਤ ਲੋਕਾਂ ਦੀ ਬਦੌਲਤ ਇਹ ਮਾਮਲਾ ਜਿਹੜਾ ਉਹ ਪਰਚਾ ਉਹ ਰੱਦ ਹੋਇਆ ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਕੱਲ ਇਕੱਠ ਰੱਖਿਆ ਗਿਆ ਸੀ ਜਿੰਨੇ ਵੱਡੇ ਪੱਧਰ ਤੇ ਤੁਸੀਂ ਐਲਾਨ ਕੀਤਾ ਸੀ ਬੜੀਆਂ ਜਥੇਬੰਦੀਆਂ ਨੇ ਦੁੱਧ ਦੀ ਸੇਵਾ ਵੀ ਆਪ ਲੈ ਲਈ ਸੀ ਚਾਹ ਦੀ ਸੇਵਾ ਵੀ ਆਪ ਲੈ ਲਈ ਸੀ ਟੈਂਟ ਦੀ ਸੇਵਾ ਵੀ ਆਪ ਲੈ ਲਈ ਸੀ ਮਤਲਬ ਸਾਡਾ ਤਾਂ ਕੁਝ ਵੀ ਨਹੀਂ ਲੱਗ ਰਿਹਾ ਇਹਦਾ ਪਹਨ ਤਾਂ ਜੇ ਕਹ ਲਈਏ ਕਿ ਵਾਲਦੀ ਵੀ ਨਹੀਂ ਲੱਗਣ ਦਿੱਤੀ ਸੀ ਲੋਕਾਂ ਨੇ ਕਿ ਸਾਰਾ ਕੁਝ ਸਾਡਾ ਤੁਸੀਂ ਸਿਰਫ ਆ ਕੇ ਬਹਿਣਾ ਹੀ ਐ ਸੋ ਉਹਨਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਹੁਣ 5 ਤਰੀਕ ਨੂੰ ਚੰਡੀਗੜ੍ਹ ਕੂਚ ਕਰਨਾ ਹੈ ਬੇਸ਼ੱਕ ਕੱਲ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਉਹਦੀਆਂ ਤਿਆਰੀਆਂ ਕੀਤੀਆਂ ਜਾਣ ਜਥੇਬੰਦੀਆਂ ਉਧਰ ਧਿਆਨ ਦੇਣ ਕਿਉਂਕਿ ਜਥੇਬੰਦੀਆਂ ਲੋਕਾਂ ਤੋਂ ਫੰਡ ਇਕੱਠਾ ਕਰਕੇ ਤੇਲ ਫੁੱਲ ਨਾਲ ਚੱਲਦੀਆਂ ਤੇ ਉਹਨਾਂ ਦੀ ਜਿਹੜੀ એનર્ਜੀ ਇੱਧਰ ਵੇਸਟ ਹੋਣੀ ਸੀ ਜਿਹੜਾ ਉਹਨਾਂ ਦਾ ਤੰਤਰ ਇੱਧਰ ਵੇਸਟ ਹੋਣਾ ਸੀ ਉਹ ਨਾ ਹੋਵੇ ਇਹ ਤੁਹਾਡੀ ਬਦੌਲਤ ਜਿੱਤ ਹੋਈ ਹੈ ਸੋ ਉਹ ਆਪਾਂ ਜਿਹੜੀ એનર્ਜੀ ਹੈ ਉਹ ਜਿਹੜੀਆਂ ਬਾਕੀ ਜਥੇਬੰਦੀਆਂ ਲੜਾਈਆਂ ਚੱਲਦੀਆਂ ਕੋਈ ਵੱਖ-ਵੱਖ ਮੋਰਚੇ ਚੱਲ ਰਹੇ ਆ ਉਧਰ ਜਿਹੜੀ ਲਗਾਈ ਜਾਵੇ ਮੁਲਾਜ਼ਮ ਜਥੇਬੰਦੀਆਂ ਦੇ ਆਪ ਦੇ ਮੋਰਚੇ ਲੱਗ ਰਹੇ ਆ ਉਧਰ ਲਗਾਈ ਜਾਵੇ ਸੋ ਇਹ ਮਾਮਲੇ ਦਾ ਜਿਹੜਾ ਪੁਲਿਸ ਨੇ ਕੈਂਸਲੇਸ਼ਨ ਜਿਹੜੀ ਕੀਤੀ ਹੈ ਸੋ ਅਸੀਂ ਧੰਨਵਾਦ ਕਰਦੇ ਆਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦੀ ਬਦੌਲਤ ਇਹ ਪਰਚਾ ਰੱਦ ਹੋਇਆ ਹੈ ਬਾਕੀ ਸਾਰਾ ਪੱਤਰਕਾਰ ਭਾਈਚਾਰਾ ਮੈਂ ਕਿਸੇ ਇੱਕ ਜ਼ਿਲ੍ਹੇ ਦਾ ਨਹੀਂ ਕਹੂੰਗਾ ਸਾਰੇ ਪੰਜਾਬ ਦੇ ਵਿੱਚ ਆਪਣੇ ਪੱਧਰ ਤੇ ਜਿਹੜੇ ਪੱਤਰਕਾਰ ਭਾਈਚਾਰਾ ਨੇ ਕੀਤਾ ਪਹਿਲੀ ਵਾਰ ਇਹ ਆਧਾਰਨ ਵੀ ਸੈੱਟ ਕੀਤੀ ਹੈ ਬੜੇ ਵਾਰੇ ਹੁੰਦਾ ਕਿ ਪੱਤਰਕਾਰ ਬਟ ਜਿੱਥੇ ਸਾਡੇ ਬਠਿੰਡਾ ਜ਼ਿਲ੍ਹੇ ਦੇ ਫਰੀਦਕੋਟ ਜ਼ਿਲ੍ਹੇ ਦੇ ਖੜੇ ਆ ਉੱਥੇ ਪੂਰੇ ਪੰਜਾਬ ਦੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅਖਬਾਰ ਭਰ ਦਿੱਤੇ ਸੋਸ਼ਲ ਮੀਡੀਆ ਸਾਈਟਾਂ ਭਰ ਦਿੱਤੀਆਂ ਆਪਦੇ ਚੈਨਲਾਂ ਨੂੰ ਇਸ ਖਬਰ ਤੇ ਲਗਾ ਦਿੱਤਾ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਸੋ ਲੋਕਾਂ ਦੀ ਬਦੌਲਤ ਇਹ ਜਿਹੜਾ ਪਰਚਾ ਉਹ ਰੱਦ ਹੋਇਆ ਤੇ ਲੋਕ ਇਹ ਜਾਣਦੇ ਨੇ ਕਿ ਕਿਹੜਾ ਉਹਨਾਂ ਦਾ ਤੇ ਲੋਕ ਉਹਦੇ ਨਾਲ ਖੜਦੇ ਨੇ ਇਹ ਵੀ ਗੱਲ ਝੂਠੀ ਸਾਬਤ ਕੀਤੀ ਹੈ ਕਿ ਜਿਹੜੇ ਕਹਿੰਦੇ ਕਿ ਲੋਕ ਨਹੀਂ ਖੜਦੇ ਲੋਕ ਮਹਾਨ ਨੇ ਲੋਕ ਸ਼ਕਤੀ ਮਹਾਨ ਹੈ ਤੇ ਲੋਕ ਜੀ ਦੇ ਨਾਲ ਖੜ੍ਹ ਜਾਣ ਤੇ ਫਿਰ ਲੋਕਤੰਤਰ 'ਚ ਲੋਕ ਵੱਡੇ ਹੀ ਹੁੰਦੇ ਨੇ ਬਹੁਤ ਬਹੁਤ ਧੰਨਵਾਦ ਜੀ ਸਤਿਕਾਰਤ ਸਾਥੀਓ ਜੋ ਗੱਲ ਅਸੀਂ ਕਰ ਰਹੇ ਆਂ ਇਹ ਖੁਸ਼ੀ ਪਰੇ ਰੋਜ ਤੁਹਾਡੇ ਨਾਲ ਸਾਂਝੀ ਕਰ ਰਹੇ ਆਂ ਕਿਉਂਕਿ ਪੱਤਰਕਾਰ ਮਨਿੰਦਰਜੀਤ ਸਿੱਧੂ ਜਿਹੜੇ ਲੋਕ ਆਵਾਜ਼ ਦੇ ਨਾਲ ਜੁੜੇ ਆ ਜਿਨ੍ਹਾਂ ਦੇ ਖਿਲਾਫ ਰਾਮਕਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਦੇ ਪੀਏ ਦੇ ਵੱਲੋਂ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਸੀ ਜਿਹੜਾ ਹੁਣੇ ਸਾਡੀ ਇੱਕ ਮੀਟਿੰਗ ਹੋਈ ਆ ਪ੍ਰਸ਼ਾਸਨ ਦੇ ਨਾਲ ਜਿਹਦੇ ਵਿੱਚ ਇਹ ਐਲਾਨ ਹੋਇਆ ਇਹ ਸਹਿਮਤੀ ਬਣੀ ਹੈ ਕਿ ਇਹ ਮਕਦਮਾ ਰੱਦ ਹੋਊਗਾ ਅਗਲੀ ਗੱਲ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਜਿਹੜਾ ਤੁਹਾਡੇ ਵੱਲੋਂ ਮਿਲਿਆ ਸਹਿਯੋਗ ਉਹਦੀ ਕਰਨੀ ਚਾਹੁੰਦੇ ਆ ਕਿ ਇਹ ਇਕੱਲੇ ਮਨਿੰਦਰ ਜੀ ਦੀ ਜਿੱਤ ਨਹੀਂ ਹੈ ਇਹ ਇਕੱਲੇ ਪੱਤਰਕਾਰਾਂ ਦੀ ਜਿੱਤ ਨਹੀਂ ਸਾਡੇ ਵਾਸਤੇ ਜਿਹੜੇ ਲੋਕ ਖੜੇ ਜਦੋਂ ਵੀ ਖੜੇ ਕਿਸੇ ਵੀ ਪੱਤਰਕਾਰ ਦੇ ਉੱਤੇ ਕਦੇ ਕੋਈ ਸਮੱਸਿਆ ਆਈ ਲੋਕਪੱਖੀ ਆਵਾਜ਼ਾਂ ਸਾਡੇ ਹੱਕਾਂ 'ਚ ਉੱਠੀਆਂ ਉਹ ਆਵਾਜ਼ਾਂ ਦੇ ਸਿਰ ਦੇ ਉੱਤੇ ਅੱਜ ਬੇਸ਼ੱਕ ਮੇਰੇ ਤੇ ਵੀ ਇੱਕ ਵਾਰ ਮਕਦਮਾ ਹੋਇਆ ਸੀ ਉਹ ਖਾਰਜ ਹੋਇਆ ਅੱਜ ਮਨਿੰਦਰਜੀਤ ਵਾਲਾ ਮਾਮਲਾ ਜਿਹੜਾ ਇਹ ਰੱਦ ਵੀ ਹੋਊਗਾ ਔਰ ਇਸ ਤੋਂ ਅੱਗੇ ਵੀ ਅਸੀਂ ਜਿਹੜੀ ਅਪੀਲ ਵੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਇਹ ਧਿਆਨ ਚ ਰੱਖਣ ਵਾਸਤੇ ਵੀ ਕਹਨੇ ਆ ਕਿ ਕਦੇ ਵੀ ਪੱਤਰਕਾਰ ਦੇ ਖਿਲਾਫ ਕੋਈ ਕਾਰਵਾਈ ਦੇ ਵਾਸਤੇ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਆ ਤਾਂ ਘੱਟੋ ਘੱਟ ਤਫ਼ਤੀਸ਼ ਜ਼ਰੂਰ ਕਰ ਲਿਆ ਕਰੋ ਨਹੀਂ ਤਾਂ ਤੁਹਾਡੀ ਵੀ એનર્ਜੀ ਖਰਾਬ ਹੁੰਦੀ ਆ ਸਾਡੀ ਵੀ એનર્ਜੀ ਖਰਾਬ ਹੁੰਦੀ ਆ ਤੇ ਇੱਕ ਮੈਸੇਜ ਵੀ ਗਲਤ ਜਾਂਦਾ ਅਗਲੀ ਗੱਲ ਕਿ ਜਿਹੜਾ 3 ਤਰੀਕ ਦਾ ਪ੍ਰੋਟੈਸਟ ਰੱਖਿਆ ਗਿਆ ਸੀ ਬਠਿੰਡਾ ਦੇ ਵਿੱਚ ਤੁਹਾਡਾ ਪੰਜਾਬ ਭਰ ਦੇ ਵਿੱਚੋਂ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਪਰ ਬੇਨਤੀ ਹੈ ਕਿ ਹੁਣ ਆਪਣਾ ਜਦੋਂ ਮਸਲਾ ਹੱਲ ਹੋ ਗਿਆ ਕੋਈ ਸਮੱਸਿਆ ਇਸ ਮਾਮਲੇ 'ਚ ਨਹੀਂ ਰਹੀ ਤਾਂ ਇਸ ਪ੍ਰੋਟੈਸਟ ਨੂੰ ਹੁਣ ਰੱਦ ਕੀਤਾ ਜਾਂਦਾ ਟਾਲਿਆ ਜਾਂਦਾ ਕਿਉਂਕਿ ਹੁਣ ਜ਼ਰੂਰਤ ਨਹੀਂ ਹੈ ਤੁਹਾਨੂੰ ਕਿ ਤੁਸੀਂ ਇੱਥੇ ਪਹੁੰਚੋ ਆਪਾਂ ਫੇਰ ਜਦੋਂ ਕਿਤੇ ਕਿਸੇ ਹੋਰ ਤੇ ਸਮੱਸਿਆ ਆਈ ਉਦੋਂ ਫੇਰ ਇਕੱਠੇ ਹੋਵਾਂਗੇ ਇੱਕ ਵਾਰ ਫੇਰ ਸਾਰੀਆਂ ਸਮਾਜਿਕ ਕਿਸਾਨ ਜਥੇਬੰਦੀਆਂ ਪੱਤਰਕਾਰ ਭਾਈਚਾਰਾ ਤੇ ਹੋਰ ਲੋਕ ਪੱਖੀ ਆਵਾਜ਼ਾਂ ਦਾ ਬਹੁਤ ਬਹੁਤ ਧੰਨਵਾਦ